ਹਾਂਜੀ ਸਰ, ਆਪਣਾ ਕੀ ਨਾਮ ਜੀ?
ਮੇਰਾ ਨਾਂ ਕੇਵਲ ਸਿੰਘ ਹੈ ਜੀ।
ਅੱਛਾ ਜੀ, ਜਿਹੜਾ ਅਮਰੀਕਾ ਦੇ ਵਿੱਚ ਘਟਨਾ ਹੋਈ ਆ ਉਹਦੇ ਬਾਰੇ ਦੱਸੋ ਕੀ ਗੱਲ।
ਅਮਰੀਕਾ 'ਚ ਉਹ ਨਿਊ ਜਰਸੀ 'ਚ ਸੀਗੀ ਸਾਡੀ ਕੁੜੀ।
ਅੱਛਾ ਜੀ, ਕੀ ਨਾਮ ਉਹਨਾਂ ਦਾ?
ਤਾਂ 5-6 ਸਾਲ ਪਹਿਲਾਂ।
ਜਸਵੀਰ ਕੌਰ।
ਹਾਂ,
ਅੱਛਾ ਜੀ।
ਹਾਂਜੀ।
5-6 ਸਾਲ ਪਹਿਲਾਂ ਵਿਚਾਰੀ ਗਈ ਸੀਗੀ ਮੈਕਸੀਕੋ, ਪ੍ਰਾਹੁਣੇ ਸੱਦਿਆ, ਖਰਚਾ ਸਾਰਾ ਖਰਚਾ ਉਹਨੇ ਕਰਾ ਵਿਚਾਰੇ ਨੇ।
ਜੀ।
ਤੇ ਹੁਣ ਵੀ ਪੱਕੀ ਹੋਈ ਸੀਗੀ ਤਾਂ ਵਿਆਹ ਤੋਂ ਬਾਅਦ ਦੋਨੇ ਪੱਕੇ ਹੋ ਗਏ ਸੀਗੇ
ਹਾਏ, ਮੇਰਾ ਜਵਾਈ
ਜੀ।
ਤੇ ਸਿਰਫ ਆਹ ਗ੍ਰੀਨ ਕਾਰਡ ਮਿਲਣਾ ਸੀਗਾ। ਉਹ ਸਾਨੂੰ ਕਰਦੇ ਤੁਹਾਨੂੰ ਸੱਦਾਂਗੇ ਜਾਂ ਦੁਬਈ ਅਸੀਂ ਆ ਸਕਦੇ ਹਾਂ, ਉੱਥੇ ਆ ਕੇ ਤੁਹਾਨੂੰ ਮਿਲਾਂਗੇ, ਚੱਲ ਆਪਾਂ ਉੱਥੇ ਨਾਲੇ ਮਿਲ ਲਵਾਂਗੇ।
ਹਾਏ, ਮੇਰੀ ਧੀ ਵੀ ਪ੍ਰੈਗਨੈਂਟ ਸੀ, ਬੇਬੀ ਹੋਣ ਵਾਲਾ ਸੀ।
ਆ ਉੱਥੋਂ ਹਾਂ, ਤੇ
ਤੇ ਇਹ ਜਿਹੜੀ ਦੂਸਰੀ ਕੁੜੀ ਆ ਉਹ ਕੌਣ ਹੈ ਜੀ?
ਚਾਚੇ ਦੀ ਕੁੜੀ।
ਉਹ ਭਤੀਜੀ ਆ ਸਾਡੀ ਜੀ,
ਉਹਨਾਂ ਦਾ ਕੀ ਨਾਮ ਆ?
ਗਗਨਦੀਪ ਕੌਰ।
ਗਗਨਦੀਪ ਜੀ।
ਅੱਛਾ ਜੀ, ਉਹ ਕਦੋਂ ਗਏ ਅਮਰੀਕਾ?
ਉਹਨੂੰ 5 ਮਹੀਨੇ ਹੋਏ।
ਉਹਨੂੰ 5 ਕੁ 5.5 ਮਹੀਨੇ ਹੋਏ ਜੀ।
ਅੱਛਾ ਜੀ।
ਉਹ ਤਾਂ ਗਈ ਸੀ ਪੜ੍ਹਨ ਲਈ, ਉੱਥੇ ਜਾ ਕੇ ਕਹਿੰਦੀ ਮੇਰਾ ਇੱਥੇ ਦਿਲ ਨਹੀਂ ਲੱਗਦਾ, ਇੱਥੇ ਭਾਸ਼ਾ ਨਹੀਂ ਮੈਨੂੰ ਆਉਂਦੀ, ਕੇਰਲਾ ਦੀਆਂ ਮੈਡਮਾਂ, ਤੇ ਮੇਰਾ ਦਿਲ ਨਹੀਂ ਲੱਗਦਾ, ਮੈਨੂੰ ਲੈ ਜਾਓ ਇੱਥੋਂ।
ਅੱਛਾ।
ਤਾਂ ਉਹ ਕੁੜੀ ਸਾਡੀ ਨੇ ਪ੍ਰਾਹੁਣੇ ਨੂੰ ਫੋਨ ਕੀਤਾ, ਚੱਲ ਗੱਡੀ ਉੱਧਰ ਜਾਣੀ ਆ, ਤੂੰ ਉਹਨੂੰ ਲੈ ਆਓ। ਕਹਿੰਦਾ ਨਹੀਂ, ਮੈਂ ਗੱਡੀ ਤਾਂ ਨਹੀਂ ਲਿਆਉਣਾ, ਮੈਂ ਉਹਦੇ ਵੱਲ ਦਾ ਸਮਾਨ ਲਿਆ ਤੂੰ, ਮੈਂ ਉਹਦੀ ਫਲੈਟ ਕਰਾ ਦਿੰਦਾ, ਤੂੰ ਏਅਰਪੋਰਟ ਤੋਂ ਲੈ ਆਈ।
ਅੱਛਾ, ਇੰਡੀਆ ਲਈ?
ਹਾਂ ਨਾ, ਉਹ ਤੋਂ ਏਅਰਪੋਰਟ ਤੋਂ ਜਿੱਥੇ ਇਹਦਾ ਕਾਲਜ ਤੋਂ ਲੈ ਕੇ ਜਿੱਥੇ ਅਟਾਰਸੀ ਤੱਕ ਨਿਊਯਾਰਕ ਤੇ, ਉੱਥੋਂ ਜਾ ਕੇ ਸਾਡੀ ਕੁੜੀ ਲੈ ਆਈ, ਆ ਕੇ ਘਰ 'ਚ ਰੱਖਿਆ, ਫਿਰ ਇਹਦਾ ਕੇਸ ਲਾਇਆ, ਹਾਂ, ਸਾਰੇ ਪੈਸੇ ਕੋਲੋਂ ਲਾ ਕੇ।
ਨਹੀਂ ਨਹੀਂ, ਉੱਥੋਂ ਜਿੱਥੇ ਕਾਲਜ ਗਈ ਸੀ। ਹਾਏ,
ਹਾਂ,
ਤੇ ਇਹ ਵਾਕਿਆ ਕਿੱਦਾਂ ਹੋਇਆ ਜੀ?
ਵਾਕਿਆ
ਵਾਕਿਆ ਪਤਾ ਨਹੀਂ, ਸਾਡੀ ਕੁੜੀ ਤਾਂ ਸੁੱਤੀ ਪਈ ਸੀਗੀ ਤੇ ਉਹਨੂੰ ਫੋਨ ਲਾਇਆ, ਇਹ ਕੁੜੀ ਦਾ ਕੈਮਰੇ ਦਿੰਦੇ ਬਾਹਰ ਗਈ ਆ, ਉੱਥੇ ਕੋਈ ਮੁੰਡੇ ਨੇ ਝਗੜਾ ਇਹਦਾ ਹੋਇਆ ਤਾਂ ਜਦ ਸਾਡੇ ਹੱਥੋਂ ਪਾਈ ਹੋਈ ਤਾਂ ਸਾਡੀ ਕੁੜੀ ਨੂੰ ਫੋਨ ਕੀਤਾ, ਪਹਿਲਾਂ ਲੱਗੇ ਰਹੇ ਝਗੜਦੇ ਰਹੇ।
ਜੀ।
ਮੁੰਡੇ ਨੂੰ ਲੋਕੇਸ਼ਨ ਪਾਈ ਉਹਦੇ ਘਰ ਦੀ, ਉਹਨੂੰ ਸੱਦਿਆ।
ਆਹ
ਜਿਹੜਾ ਮੁੰਡਾ ਸੀਗਾ ਉਹ ਕੌਣ ਹੈ ਜੀ? ਤੁਸੀਂ ਉਹਨੂੰ ਕੋਈ
ਇਹ ਪਤਾ ਨਹੀਂ ਆ, ਹੁਣ ਹੀ ਸਾਨੂੰ ਤਾਂ ਪਤਾ ਲੱਗਾ ਹੈ ਹੁਸੈਨਪੁਰ ਦਾ ਆ ਕੋਈ।
ਸੈਨਪੁਰ ਦਾ ਮੁੰਡਾ ਆ।
ਅੱਛਾ।
ਇਹ ਜੇ ਗਗਨਦੀਪ ਦੇ ਨਾਲ ਇਕੱਠੇ ਆਈਲਟਸ ਕਰਦੇ ਸੀ।
ਔਰ ਹਾਂ, ਭਲਾ ਜਿਹਾ ਨਾਂ ਹੈ ਉਹਦਾ ਵੀ ਔਲਖ ਗਿੱਲ, ਇੱਦਾਂ ਜਿਹਾ ਕਰਕੇ, ਗੌਰਵ ਗਿੱਲ।
ਗੌਰਵ, ਗੌਰਵ ਗਿੱਲ। ਹਾਏ,
ਹਾਂ, ਹੁਣ ਨਿਊਜ਼ ਤੇ ਪਤਾ ਲੱਗਦਾ ਹੈ ਬਾਅਦ ਚ ਹੀ।
ਜਵਾਈ ਮੇਰਾ ਦੱਸਦਾ।
ਹਾਂ,
ਅੱਛਾ ਜੀ।
ਤੇ ਇਹ ਦੋਨਾਂ ਕੁੜੀਆਂ ਦੇ ਵਿੱਚੋਂ ਬਚਾਅ ਕਿਹਦਾ ਹੋਇਆ ਜੀ?
ਗਗਨਦੀਪ ਦਾ। ਮੇਰੀ ਧੀ ਤਾਂ ਥਾਂ ਹੀ ਮੁੱਕ ਗਈ। ਮੇਰੀ ਧੀ ਨੂੰ ਤਾਂ ਮੂੰਹ ਨਹੀਂ ਰੱਖਿਆ।
ਸਾਡੀ ਧੀ ਨੂੰ ਤਾਂ ਫੋਨ ਕੀਤਾ, ਉਹ ਤਾਂ ਭੱਜੀ ਆਈ, ਇੱਦਾਂ ਕਿਹੜਾ ਬੰਦਾ ਆ ਗਿਆ ਪਾ ਕੇ ਤੱਕ ਕਿਹੜੇ ਘਰੇ ਆ ਕੇ ਪਿਆ, ਕੀ ਉਹਨੂੰ ਤਾਂ ਪਤਾ ਹੀ ਨਹੀਂ ਕੀ ਗੱਲ ਇਹਨਾਂ ਦੀ ਕੀ ਨਹੀਂ ਹੋਈ।
ਇਹਦੀ ਹਿੰਮਤ ਹੋ ਗਈ ਸਾਡੇ ਘਰ ਆਉਣ ਦੀ। ਸੁੱਤੀ ਉੱਠ ਕੇ ਮੇਰੀ ਧੀ ਉੱਦਾਂ ਹੀ ਆ ਗਈ।
ਆਹ ਤੇ ਹੁਣ ਬਾਅਦ 'ਚ ਹੀ ਪਤਾ ਲੱਗਾ ਆ, ਪਤਾ ਨਹੀਂ ਇਹਨਾਂ ਦਾ ਕੀ ਸੀਗਾ ਕੀ ਨਹੀਂ ਹੈਗਾ।
ਹਾਏ
ਉਹਦਾ ਵਿਚਾਰੀ ਮੋਹਰੇ ਹੋ ਗਈ ਛਡਾਉਂਦੀ, ਉਹਦਾ ਤਾਂ ਦੱਸਦੇ ਆ ਵੀ 7 ਗੋਲੀਆਂ ਲੱਗੀਆਂ ਸਿਰ ਦੇ ਵਿੱਚ ਹੀ, ਮੂੰਹ 'ਚ ਵੀ।
ਹਾਏ, ਚਿਹਰਾ ਸਾਰਾ ਹੀ ਤੋੜਤਾ,
ਸੱਤ ਗੋਲੀਆਂ ਲੱਗੀਆਂ ਫੇਸ ਤੇ?
ਹਾਂ, ਮੂੰਹ 'ਚ, ਹਾਂ।
ਫੇਸ ਦੇਖਣ ਯੋਗ ਨਹੀਂ।
ਹਾਂ, ਤੇ ਉਹਦਾ
ਅੱਛਾ ਜੀ।
ਉਹ ਪਹਿਲਾਂ ਤੋਂ ਗੱਲਬਾਤ ਚੱਲਦੀ ਹੋਵੇ
ਮੁੰਡੇ ਨਾਲ ਪਹਿਲਾਂ ਹੀ ਸੀ।
ਪਤਾ ਨਹੀਂ ਉਹਨਾਂ ਦੀ ਕੀ ਚੱਲਦੀ, ਸਾਨੂੰ ਤਾਂ ਪਤਾ ਹੀ ਨਾ, ਸਾਡੀ ਕੁੜੀ ਨੂੰ ਪਤਾ ਨਾ ਦੱਸਿਆ ਨਾ।
ਫੋਨ ਤੇ ਕਰਦੀ, ਡੈਡੀ ਵੀ ਲੈ ਕੇ ਰੱਖ ਕੇ ਗਈ ਆ। ਪਲੀਜ਼ ਜੱਸ ਸੌਰੀ, ਬਿਆਨ ਵੀ ਦਿੱਤੇ ਆ। ਜੱਸ ਦੀ ਮੇਰਾ ਕਰਕੇ ਡੈਥ ਹੋ ਗਈ ਕਹਿੰਦੀ।
ਉਹ ਬਿਆਨ ਅੰਦਰ ਦਿੱਤੇ ਜਾਣੀ, ਬਾਹਰ ਨਹੀਂ ਹਜੇ ਆਏ, ਪਰ ਉਹਨਾਂ ਨੇ ਪੁਲਿਸ ਵਾਲੇ ਦੱਸਦੇ ਵੀ ਬਿਆਨ ਵੀ ਦੇ ਗਈ ਉਹ।
ਜੱਸ ਮੇਰਾ ਕਰਕੇ। ਗੋਪੀ ਨਾਲ ਸੀ।
ਦੇਖੋ ਜੀ, ਇਹ ਜਿਹੜੀ ਸੀਸੀਟੀਵੀ ਫੁਟੇਜ ਆ, ਜਿਹੜੇ ਉੱਥੇ ਕੈਮਰੇ ਲੱਗੇ ਸੀ,
ਹਾਂਜੀ
ਹਾਂ
ਉਹਦੇ ਵਿੱਚ ਜਿਹੜਾ ਪੁਲਿਸ ਨੇ ਉਹਨੂੰ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ।
ਹਾਂਜੀ ਹਾਂਜੀ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ, ਇੰਡੀਆ ਗਵਰਨਮੈਂਟ ਤੋਂ ਕੀ ਮੰਗ ਕਰਦੇ?
ਮੰਗ ਕਰਦੇ ਜਿਹੜੇ ਜਿਹੜੇ ਮੇਰੀ ਧੀ ਦੇ ਕਾਤਲ ਆ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ, ਫਾਂਸੀ ਹੋਣੀ ਚਾਹੀਦੀ ਆ।
ਫਾਂਸੀ ਤਾਂ ਹੁਣ ਉੱਥੇ ਦੀ ਸਰਕਾਰ ਵਾ, ਪਰ ਫਾਂਸੀ ਹੋ ਗਈ, ਸਾਨੂੰ ਤਾਂ ਉਹਦਾ ਕੀ ਹੋਣਾ ਆ ਹਨਾ।
ਹਾਏ, ਬੇਬੀ ਵੀ ਸੀ ਮੇਰੀ ਧੀ ਦੇ। ਮੈਨੂੰ ਧੀ ਨੇ ਡਬਈ ਸੱਦ ਕੇ ਮੈਨੂੰ ਸਰਪ੍ਰਾਈਜ਼ ਦੇਣਾ ਸੀ। ਮੇਰੀ ਧੀ ਨੇ ਮੈਨੂੰ ਦੱਸਿਆ ਨਹੀਂ ਸੀ।
ਸਾਡਾ ਤਾਂ ਘਰ ਉਜਾੜਦਾ, ਸਾਡਾ ਤਾਂ ਵਿਚਾਰੀ ਉਹੀ ਦੇਖਦੀ ਲੋਕ ਦੋਨੇ ਹੀ ਬਿਮਾਰ ਵਾਂ, ਲੱਤਾਂ ਬਾਹਾਂ ਸਾਡੀਆਂ ਨਹੀਂ ਚੱਲਦੀਆਂ, ਪੈਰਾਂ ਭਰ ਅਸੀਂ ਨਹੀਂ ਬੈਠ ਸਕਦੇ ਨਾ।
ਮੇਰੀ ਧੀ ਮੇਰਾ ਸਹਾਰਾ ਸੀ, ਮੇਰਾ ਪੁੱਤ ਵੀ ਨਹੀਂ ਚੱਜਦਾ। ਹਾਏ, ਮੇਰੀ ਧੀ ਮੈਨੂੰ ਖਰਚਾ ਪਾਉਂਦੀ ਸੀ, ਮੇਰਾ ਜਵਾਈ ਮੈਨੂੰ ਖਰਚਾ ਪਾਉਂਦਾ ਸੀ, ਮੈਂ ਰੋਟੀ ਬਣਾ ਕੇ ਖਾਂਦੀ ਸੀ।
ਸਾਡਾ ਤਾਂ ਉਜਾੜਦਾ ਨਾ।
ਸਿੰਘ ਸਾਹਿਬ, ਇੱਥੇ ਤੁਸੀਂ ਕੀ ਕੰਮ ਕਰਦੇ ਹੋ? ਹਾਈ ਖੇਤੀਬਾੜੀ?
ਡੇਢ ਖੱਤਾ ਜ਼ਮੀਨ ਦਾ।
ਇੱਥੇ ਆ ਦੋ ਖੱਪਿਆਂ ਵਿੱਚ ਪੱਠੇ ਬਿਜਲੀ ਤੇ ਆ, ਉਹ ਖੇਤ ਡੇਢ ਖੇਤ ਆ, ਪਸ਼ੂ ਪਾਲ ਦੇ ਨਾਲ ਗੁਜ਼ਾਰਾ ਸੀ, ਹੁਣ ਤਾਂ ਇਹ ਵੀ ਫੇਲ ਹੀ ਹੋ ਗਿਆ ਧੰਦਾ ਹਨਾ।
ਪਸ਼ੂ ਰੱਖ ਕੇ ਡੋਡੇ ਘੜੀਸਦੇ ਆ। ਹੁਣ ਕਹਿੰਦੀ ਸੀ, ਮੰਮੀ ਪਸ਼ੂ ਵੇਚ ਦਿਓ ਤੁਸੀਂ।
ਸਾਨੂੰ ਤਾਂ ਉਹ ਕਹਿੰਦੇ ਖਰਚਾ ਭੇਜੀ ਜਾਵਾਂਗੇ, ਤੁਸੀਂ ਨਹੀਂ ਕੰਮ ਹੁੰਦਾ ਡੈਡੀ, ਨਹੀਂ ਪੱਠੇ ਵੱਢ ਹੁੰਦੇ ਤੇ ਤੁਸੀਂ ਵੇਚਦੇ ਪਸ਼ੂ, ਅਸੀਂ ਆਪੇ ਹੀ ਤੁਹਾਨੂੰ ਖਰਚਾ ਭੇਜੀ ਜਾਵਾਂਗੇ।
ਕਿੰਨੇ ਬੱਚੇ ਆਏ ਤੁਹਾਡੇ?
ਇੱਕ ਬੇਟਾ ਆਇਆ, ਇੱਕ ਬੇਟੀ ਸੀ।
ਇੱਕ ਬੇਟਾ ਆ, ਉਹ ਛੋਟੀ ਬੇਟੀ ਸੀ ਉਹ।
ਅੱਛਾ ਜੀ,
ਹਾਂ, ਇਹਦਾ ਨਾਂ ਵੱਡੇ ਦਾ ਨਾਂ ਜਸਕਰਨ ਸਿੰਘ ਆ, ਉਹਦਾ ਨਾਂ ਜਸਵੀਰ ਕੌਰ ਆ।
Thank you.
ਇਹ ਤਾਂ ਪਲੱਸ 2 ਕਰਕੇ ਇਹਦਾ ਕੰਪਿਊਟਰ ਦੀ BSc ਕਰਕੇ ਗਈ ਸੀਗੀ ਵਿਚਾਰੀ। ਇੱਥੇ ਸੈਂਟਰ 'ਚ ਵੀ,
ਕੁੜੀ ਨੇ ਸੱਦ ਕੇ ਮੇਰੀ ਧੀ ਮਰਾਤੀ।
ਸ਼ੁਰੂ ਕਰ।
ਹਾਏ ਹਾਏ ਹਾਏ
ਸੈਂਟਰ ਦੇ ਵਿੱਚ ਨੂਰ ਨਾਲ ਰਹੀ ਚਾਰ ਇੰਚਾਰਜ ਕਿੰਨਾ ਚਿਰ ਹੀ। ਹਾਂ, 4-5 ਸਾਲ ਇੱਥੇ ਨੌਕਰੀ ਕੀਤੀ, ਮੈਡਮਾਂ ਦੀ ਹਾਜ਼ਰੀ ਹੋਈ ਬੱਚਿਆਂ ਦੀ, ਫੀਸਾਂ ਫਾਸਾਂ ਇਕੱਠੀਆਂ ਕਰਦੀ।
ਹਾਏ।
ਉੱਥੋਂ ਜਦ ਇਹਦਾ ਪ੍ਰਾਹੁਣੇ ਨੂੰ ਸੱਦ ਲਿਆ, ਬਣਾਤਾ ਕੰਮ ਉਧਰ ਉਧਰ ਉੱਥੋਂ ਹਾਰਡਲੀ ਵੀ ਬਾਹਰ ਚਲੇ ਗਈ।
ਜੇ ਕੁੜੀ ਦੀ ਗੱਲਬਾਤ ਸੀ, ਕੁੜੀ ਮੁੰਡੇ ਨਾਲ ਚੱਲ ਜਾਂਦੀ, ਮੇਰੀ ਧੀ ਨੂੰ ਤਾਂ ਨਾ ਮਰਾਉਂਦੀ। ਹਾਏ ਹਾਏ, ਮੇਰੀ ਧੀ ਨੂੰ ਨਾ ਏਦਾਂ ਕਰਾਉਂਦੀ। ਜੇ ਗਗਨ ਦੀ ਗੱਲਬਾਤ ਸੀ, ਉਹਦੇ ਨਾਲ ਮੁੰਡੇ ਤੇ ਚੱਲ ਜਾਂਦੀ, ਉਹਦੇ ਨਾਲ ਚੱਲ ਜਾਂਦੀ। ਮੇਰੀ ਧੀ ਨੂੰ ਫੋਨ ਨਾ ਕਰਦੀ, ਮੇਰੀ ਧੀ ਦਾ ਬਚਾਅ ਸੀ, ਮੇਰੀ ਧੀ ਦਾ ਬਚਾਅ ਸੀ। ਮੇਰੀ ਧੀ ਕਹਿੰਦੀ ਸੀ, ਮੰਮਾ ਤੈਨੂੰ ਸੱਦ ਕੇ ਸਰਪ੍ਰਾਈਜ਼ ਦੇਣਾ ਆ। ਮੈਨੂੰ ਇਹ ਵੀ ਨਹੀਂ ਦੱਸਿਆ ਮੈਨੂੰ ਬੇਬੀ ਹੋਣ ਵਾਲਾ। ਮੇਰੇ ਜਵਾਈ ਨੇ ਕੱਲ੍ਹ ਦਾ ਦੱਸਿਆ, ਮੰਮੀ ਦੋ ਕਤਲ ਹੋ ਗਏ, ਦੋ ਕਤਲ ਹੋ ਗਏ, ਅਸੀਂ ਤੁਹਾਨੂੰ ਸਰਪ੍ਰਾਈਜ਼ ਦੇਣਾ ਸੀ, ਅਸੀਂ ਦੁਬਈ ਆਉਣਾ ਸੀ, ਦੁਬਈ ਆਣ ਕੇ ਤੁਹਾਨੂੰ ਸਰਪ੍ਰਾਈਜ਼ ਦੇਣਾ ਸੀ, ਤੁਹਾਨੂੰ ਮੈਂ ਦੁਬਈ ਸੱਦਣਾ।
ਕਹਿੰਦਾ ਇਹ ਤਾਂ ਦੱਸਿਆ ਹੀ ਨਹੀਂਗਾ ਵੀ ਤੁਹਾਨੂੰ ਦੱਸ ਗਏ।
2 ਘੰਟੇ ਮੇਰੀ ਗੱਲ ਹੋਈ, ਮੰਮਾ ਤੁਸੀਂ ਠੀਕ ਨਹੀਂ ਰਹਿੰਦੇ, ਤੁਹਾਨੂੰ ਦੁਬਈ ਸੱਦ ਕੇ ਅਸੀਂ ਮਿਲਾਂਗੇ। ਅਸੀਂ ਮੈਨੂੰ ਗਰੀਨ ਕਾਰਡ ਬਣਨ 'ਚ 6 ਮਹੀਨੇ ਲੱਗ ਜਾਣੇ ਆ। ਮੈਨੂੰ ਨਹੀਂ ਸੀ ਪਤਾ ਇਹ ਜਿਹੜੀ ਹੋਣੀ ਗਈ ਗਗਨ, ਗਗਨਦੀਪ ਨੇ ਮੇਰੀ ਧੀ ਨੂੰ ਖਾ ਜਾਣਾ। ਮੇਰੀ ਧੀ ਨੂੰ ਸੁੱਤੀ ਪਈ ਨੂੰ ਸੱਦ ਕੇ ਗਗਨ ਖਾ ਗਈ।
ਜਿਹੜੀ ਗਗਨਦੀਪ ਸੀਗੀ ਕੁੜੀ, ਜਿਹੜੇ ਮੁੰਡੇ ਨੇ ਗੋਲੀਆਂ ਚਲਾਈਆਂ, ਕੀ ਉਹਨਾਂ ਨਾਲ ਕੋਈ ਰਿਲੇਸ਼ਨਸ਼ਿਪ ਸੀ?
ਉਹਦਾ ਲੋਕੇਸ਼ਨ ਸੀ, ਇਕੱਠੇ ਪੜ੍ਹਦੇ ਸੀ।
ਆਹ ਹੁਣ ਪਤਾ ਲੱਗਦਾ ਆ ਉਧਰ ਨਾ ਬਿਆਨਾਂ ਬੁਨਾਂ ਤੋਂ ਨਾ ਤੋਂ
ਮੁੰਡਾ ਕਹਿੰਦਾ ਸੀ ਮੇਰੇ ਨਾਲ ਚੱਲ। ਇਹ ਜਾਂਦੀ ਨਹੀਂ ਸੀ, ਮੁੰਡਾ ਖਿੱਚਦਾ ਸੀ। ਮੁੰਡਾ ਪਿਸਤੌਲ ਤਾਣਿਆ, ਜਦ ਪਿਸਤੌਲ ਤਾਣਿਆ ਸੀ, ਇਹ ਮੇਰੀ ਧੀ ਨੂੰ ਸੱਦ ਲਿਆ, ਮੇਰੀ ਧੀ ਨੂੰ ਮੂਹਰੇ ਕਰ ਦਿੱਤਾ।
ਅੱਛਾ ਜੀ। ਯਾਨੀ ਕਿ ਤੁਹਾਡੀ ਗੁੱਡੀ ਉਹਨੂੰ ਬਚਾਉਂਦੀ ਬਚਾਉਂਦੀ ਆਪ
ਹੁਣ ਬਚਾਉਂਦੀ ਬਚਾਉਂਦੀ ਮਾਰੀ ਗਈ ਵਿਚਾਰੀ।
ਹਾਂਜੀ ਹਾਂਜੀ।
ਆਪ।
ਕੁੜੀ ਮੇਰੀ ਸੁੱਤੀ ਪਈ ਨੂੰ ਫੋਨ ਕੀਤਾ, ਨਾ ਫੋਨ ਕਰਦੀ ਮੇਰੀ ਧੀ ਦਾ ਬਾਲ ਵਿੰਗਾ ਨਹੀਂ ਸੀ। ਮੇਰਾ ਜਵਾਈ ਕੈਲੀਫੋਰਨੀਆ ਗੇੜਾ ਲਾਉਣ ਗਿਆ।
ਹੂੰ।
ਮੇਰੇ ਜਵਾਈ ਨੂੰ ਜਦੋਂ ਪਤਾ ਲੱਗਾ ਫੋਨ ਲਾਉਂਦਾ ਤਾਂ ਜੱਸ ਦਾ ਫੋਨ ਬੰਦ।
ਅੱਛਾ ਜੀ।
ਕਹਿੰਦਾ ਮੰਮਾ ਭੱਜ ਕੇ ਚਾਚੇ ਕੇ ਘਰੇ ਜਾ, ਗਗਨ ਦਾ ਫੋਨ ਲੱਗਦਾ, ਪੁੱਛ।
ਅੱਛਾ ਜੀ।
ਮੈਂ ਭੱਜੀ ਗਈ ਵੀਰਾ, ਮੇਰੇ ਪੈਰਾਂ ਥੱਲੇ ਮਿੱਟੀ ਨਿਕਲੀ। ਮੈਂ ਕਿਹਾ ਪੁੱਤ ਕੀ ਹੋ ਗਿਆ?
ਹੂੰ।
ਮੈਨੂੰ ਐਸੀ ਮੇਰੀ ਧੀ ਗੱਡੀ ਚਲਾਉਂਦੀ, ਕਿਤੇ ਕੋਈ ਐਕਸੀਡੈਂਟ ਵਗੈਰਾ ਨਾ ਹੋ ਗਿਆ ਹੋਵੇ।
ਹੂੰ।
ਜਦ ਮੈਂ ਇਹਨਾਂ ਦੇ ਘਰੇ ਗਈ, ਕਿਤੇ ਸਾਨੂੰ ਸਵੇਰੇ ਫੋਨ ਆਇਆ। ਫਿਰ ਮੇਰੇ ਖੜੀ ਖੜੀ ਤੇ ਜਵਾਈ ਦਾ ਫਿਰ ਫੋਨ ਆ ਗਿਆ, ਮੰਮੀ ਸਾਡੇ ਘਰ ਪੁਲਿਸ ਹੀ ਪੁਲਿਸ ਆ। ਫਿਰ 5 ਮਿੰਟਾਂ ਬਾਅਦ ਆ ਗਿਆ, ਮੰਮੀ ਦੋ ਜਣਿਆਂ ਦੀ ਗੋਲੀ ਲੱਗ ਗਈ ਆ, ਪਤਾ ਨਹੀਂ ਹਜੇ ਕਲੀਅਰ ਨਹੀਂ ਹੋਇਆ ਕਿਹਦੇ ਲੱਗੀਆਂ।
ਹੂੰ।
ਖੜੀ ਖੜੀ ਤੇ ਪ੍ਰਾਹੁਣੇ ਨੂੰ ਫੋਟੋ ਪਾਤੀਆਂ।
ਠੀਕ।
ਤੇ ਜਦ ਮੈਂ ਵੀਰਾ ਫੋਟੋਆਂ ਦੇਖੀਆਂ, ਮੇਰੀ ਧੀ ਨੂੰ ਦੇਖ ਕੇ ਮੇਰੀਆਂ ਆਹਾਂ ਨਿਕਲ ਗਈਆਂ, ਮੈਨੂੰ ਕੋਈ ਨਾ ਦਿਸਿਆ। ਮੈਂ ਸਾਰੀ ਰਾਤ ਬਿਲਕਦੀ ਰਹੀ, ਮੇਰਾ ਜਵਾਈ ਕੈਲੀਫੋਰਨੀਆ ਬਿਲਕਦਾ ਰਿਹਾ। ਏਅਰਪੋਰਟ 'ਤੇ 4 ਘੰਟੇ ਮੇਰਾ ਜਵਾਈ ਬੈਠਾ ਤੜਫਦਾ ਰਿਹਾ। ਇਹ ਫਲੈਟ ਲੈ ਕੇ ਮੇਰਾ ਜਵਾਈ ਟਰੱਕ ਨੂੰ ਉੱਥੇ ਛੱਡ ਕੇ ਆ ਗਿਆ। ਆਉਂਦਿਆਂ ਨੂੰ ਮੇਰੇ ਜਵਾਈ ਨੂੰ ਪੁਲਿਸ ਨੇ ਕੇ ਫੜ ਲਿਆ। ਪੁਲਿਸ ਫੜ ਕੇ ਉਹ ਤੋਂ ਸਾਰੀ ਸਾਰੀ ਉਹਦੇ ਕੋਲੋਂ ਪੁੱਛ ਗਿੱਛ ਕਰਕੇ, ਸਾਰਾ ਕੁਛ ਕਰਕੇ ਫਿਰ ਮੇਰੇ ਜਵਾਈ ਛੁੱਟਿਆ।
ਹੂੰ। ਤਾਂ ਹੁਣ ਕਿੱਦਾਂ ਕੀ ਕਿ ਡੈਡ ਬੋਡੀ ਕਿੱਦਾਂ ਗੁੱਡੀ ਦੀ ਦਾ
ਹਾਏ, ਡੈਡ ਬੋਡੀ ਮੇਰਾ ਜਵਾਈ ਸਾਨੂੰ ਸੱਦਦਾ ਆ, ਸਾਨੂੰ ਸੱਦੂਗਾ ਉਹ, ਸਾਨੂੰ ਪੇਪਰ ਪਾਉਣ ਡਿਆ ਆ, ਸਾਰਾ ਕੁਛ ਕਰਨ ਡਿਆ ਆ।
ਡੈਡ ਵਜੇ ਹਜੇ ਦੱਸਦਾ ਨਹੀਂ ਉਹ ਕਹਿੰਦਾ ਹਜੇ ਤਾਂ ਉਹਨੇ ਮੂੰਹ ਵੀ ਨਹੀਂ ਦੇਖਣ ਦਿੱਤਾ, ਕਹਿੰਦਾ ਦੇਖਣ ਵਾਲਾ ਨਹੀਂਗਾ।
ਮੈਂ ਤਾਂ ਕਿਹਾ ਸੀ ਬੇਟਾ ਮੈਂ ਕੀ ਦੇਖਣਾ।
ਤੇ 7 ਗੋਲੀਆਂ ਲੱਗੀਆਂ ਤਾਂ
ਕਹਿੰਦਾ ਮੰਮਾ ਮੇਰੇ ਬਰਾਬਰ ਖੜ ਜਾਓ, ਡੈਡੀ ਮੇਰੇ ਨਾਲ ਸਾਰਾ ਕੁਛ ਕਰਾਵੇ ਵੇ, ਡੈਡੀ ਮੇਰੇ ਬਰਾਬਰ ਖੜ ਜਵੇ ਆਣ
ਹੂੰ।
ਆਹ ਹੱਥੀਂ ਕਹਿੰਦਾ ਮੇਰੇ ਅੱਠ ਜਾ ਹੁਣ ਇਹਦਾ
ਕੇ। ਮੰਮੀ ਤੁਸੀਂ ਮੂੰਹ ਦੇਖ ਲਓ, ਮੂੰਹ ਤਾਂ ਪੁੱਤ ਦੇਖਣ ਯੋਗ ਨਹੀਂ ਮੇਰੀ ਧੀ ਦਾ। ਮੇਰੀ ਧੀ ਤਾਂ ਪਛਾਣ ਵੀ ਨਹੀਂ ਹੁੰਦੀ, ਇੰਨਾ ਮੇਰੀ ਧੀ ਨਾਲ ਵੈਰ ਕਮਾਇਆ।
ਠੀਕ ਹੈ ਜੀ।
ਮੇਰੀ ਧੀ ਦਾ ਮੂੰਹ ਦੇਖਣ ਵਾਲਾ ਛੱਡ ਦਿੰਦੇ, ਮੈਂ ਧੀ ਦਾ ਮੂੰਹ ਦੇਖ ਲੈਂਦੀ। ਮੈਨੂੰ ਤਾਂ ਮੂੰਹ ਦੇਖਣ ਜੋਗੀ ਵੀ ਨਹੀਂ ਛੱਡਿਆ। ਮੇਰੇ ਤਾਂ ਭਰਾ ਮੱਚਦੇ ਵੀਰਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਪ੍ਰਾਹੁਣੇ ਨੂੰ ਵੀ ਨਹੀਂ ਦਿੱਤਾ ਹਜੇ।
ਸਾਰੀ ਰਾਤ, ਸਾਰੀ ਰਾਤ ਮੈਂ ਧੀ ਦੀਆਂ ਫੋਟੋਆਂ ਦੇਖੀ ਜਾਂਦੀ ਹਾਂ, ਰੋਈ ਜਾਂਦੀ ਹਾਂ।
ਹੂੰ।
ਮੇਰੀ ਧੀ ਦੀ ਫੋਟੋ ਦੇਖੋ, ਮੇਰੀ ਧੀ ਕਿੰਨੀ ਸੋਨੇ ਵਰਗੀ ਮਿੱਟੀ ਚੜਾਤੀ।
ਬੱਚਾ ਵੀ ਸੀਗਾ ਉਹਨਾਂ ਉੱਥੇ?
ਹਾਂਜੀ, 3 ਮਹੀਨਿਆਂ ਦੀ ਪ੍ਰੈਗਨੈਂਟ ਸੀ ਮੇਰੀ ਧੀ। ਮੈਨੂੰ ਦੁਬਈ ਆਣ ਕੇ ਸਰਪ੍ਰਾਈਜ਼ ਦੇਣਾ ਸੀ ਮੇਰੀ ਧੀ ਨੇ, ਤਾਂ ਜਵਾਈ ਨੇ ਮੈਨੂੰ ਦੁਬਈ 'ਚ ਸੱਦਣਾ ਸੀ।
ਅੱਛਾ ਜੀ। ਹੂੰ।
ਹਾਏ, ਕਹਿੰਦੇ ਸੀ ਮੰਮਾ ਤੈਨੂੰ ਦੁਬਈ ਸੱਦ ਕੇ ਮਿਲਣਾ। ਮੇਰੀ ਸਿਹਤ ਠੀਕ ਨਹੀਂ ਸੀ ਰਹਿੰਦੀ। ਜਵਾਈ ਮੇਰਾ ਕਹਿੰਦਾ ਮੰਮਾ ਕੀ ਪਤਾ ਸਾਨੂੰ ਮਿਲ ਲੈ ਇੱਕ ਵਾਰੀ, ਧੀ ਨਾਲ ਮੇਲਾ ਕਰ ਲਾ। ਮੈਨੂੰ ਨਹੀਂ ਸੀ ਪਤਾ ਪਾਪੀਆਂ ਨੇ ਮੇਰੀ ਧੀ ਨਾਲ ਮੇਲਾ ਨਹੀਂ ਹੋਣ ਦੇਣਾ। ਇਹਦਾ ਕੇਸ ਲਾਇਆ 3 ਲੱਖ ਰੁਪਈਆ ਮੇਰੀ ਧੀ ਨੇ ਲਾ ਕੇ। ਕੀ ਮਾੜਾ ਕੀਤਾ ਸੀ, ਕੀ ਮਾੜਾ ਕੀਤਾ ਸੀ ਤੇਰਾ?
ਹੂੰ।
ਤੂੰ ਮੇਰੀ ਧੀ ਨੂੰ ਅੰਦਰੋਂ ਸੱਦਦੀ ਨਾ। ਮੇਰਾ ਜਵਾਈ ਤਾਂ ਧੀ ਨੂੰ ਕੰਮ ਤੇ ਵੀ 2 ਦਿਨ ਜਾਣ ਦਿੰਦਾ ਸੀ, ਕਹਿੰਦਾ ਜੱਸ ਸਿਹਤ ਦਾ ਖਿਆਲ ਰੱਖ ਜੱਸ, ਰੱਬ ਨੇ ਮਸੀਂ ਖੁਸ਼ੀਆਂ ਦਿੱਤੀਆਂ ਆਪਾਂ ਨੂੰ। ਹਜੇ ਤਾਂ ਮੈਨੂੰ ਉਹਨਾਂ ਦੱਸਿਆ, ਕੱਲ੍ਹ ਦੱਸਿਆ ਮੇਰੇ ਜਵਾਈ ਨੇ, ਮੰਮੀ ਦੋ ਜਾਨਾਂ ਚਲ ਗਈਆਂ, ਮੰਮੀ ਤੁਹਾਨੂੰ ਤਾਂ ਅਸੀਂ ਦੱਸਿਆ ਨਹੀਂ ਸੀ, ਤੁਹਾਨੂੰ ਸਰਪ੍ਰਾਈਜ਼ ਹੀ ਦੇਣਾ ਸੀ। ਮੇਰੀ ਧੀ ਨੇ ਕਹਿਣਾ ਮੈਂ ਮੰਮੀ ਬਾਹਰੋਂ ਆਉਣਾ, ਤੁਹਾਨੂੰ ਦੱਸਣਾ ਨਹੀਂ, ਉੱਦਣ ਹੀ ਪਤਾ ਲੱਗਣਾ ਜਿੱਦਣ ਬੂਹੇ 'ਚ ਖੜ ਜਾਣਾ। ਮੈਨੂੰ ਨਹੀਂ ਸੀ ਪਤਾ ਮੇਰੀ ਧੀ ਨੇ ਮੁੜ ਕੇ ਨਹੀਂ ਆਉਣਾ।
ਕੀ?
ਨਹੀਂ, ਉਹ ਬੱਚਾ ਠੀਕ ਹੈ ਜੀ?
ਨਾ ਬੱਚਾ ਕਿੱਥੋਂ ਠੀਕ ਆ, ਬੱਚਾ ਕਿੱਥੋਂ ਠੀਕ ਆ?
ਬੱਚਾ ਕਿੱਥੋਂ ਬਣਾ 3 ਮਹੀਨਿਆਂ ਦਾ ਕੀ ਪਤਾ ਮੈਨੂੰ।
ਸਾਡਾ ਤਾਂ ਲੁੱਟ ਹੋ ਗਿਆ। ਮੇਰੀ ਧੀ ਦਾ ਨਾਮੋ ਨਿਸ਼ਾਨ ਮਿਟ ਗਿਆ। ਜੇ ਬੱਚਾ ਹੁੰਦਾ ਅੱਜ ਮੈਂ ਢਿੱਡ ਨਾਲ ਲਾ ਕੇ ਮੈਂ ਕਦੀ ਨਾ ਰੋਂਦੀ। ਮੈਂ ਆਪਣੇ ਜਵਾਈ ਦੀਆਂ ਮਿੰਨਤਾਂ ਕਰਕੇ ਬੱਚਾ ਲੈ ਆਉਂਦੀ। ਮੈਂ ਉਹਦੇ ਵਿੱਚੋਂ ਜੱਸ ਦੇਖਦੀ, ਮੈਂ ਉਹਦੇ ਵਿੱਚੋਂ ਜੱਸ ਦੇਖਦੀ। ਹਾਏ, ਮੈਂ ਜੱਸ ਨੂੰ ਬੜੀ ਗਰੀਬੀ ਵਿੱਚ ਪੜ੍ਹਾਇਆ ਪੁੱਤ, ਮੈਂ ਪੱਠੇ ਪਾ ਪਾ ਕੇ, ਮੈਂ ਗੋਹਾ ਸੱਟ ਸੱਟ ਕੇ ਜੱਸ ਨੂੰ ਪੜ੍ਹਾਇਆ ਲਿਖਾਇਆ। ਮੈਨੂੰ ਜਵਾਈ ਵਧੀਆ ਟੱਕਰ ਗਿਆ, ਕਹਿੰਦਾ ਮੰਮਾ, ਮੈਨੂੰ ਕੁੜੀ ਪਸੰਦ ਆ, ਸਾਰਾ ਖਰਚਾ ਮੈਂ ਚੁੱਕਣਾ। ਮੈਂ ਕਿਹਾ, ਪੁੱਤ, ਮੇਰੇ ਕੋਲ ਕੁਛ ਨਹੀਂ, ਜੇ ਤੂੰ ਕਵੇਂ ਆ ਕੱਲ੍ਹ ਨੂੰ ਤੁਸੀਂ ਧੀ ਨੂੰ ਆਹ ਦੇਵੋ, ਤੁਸੀਂ ਆਹ ਦੇਵੋ, ਮੇਰੇ ਕੋਲ ਕੁਛ ਨਹੀਂ, ਮੇਰੇ ਕੋਲ ਧੀ ਧੀ ਆ। ਮੇਰੀ ਧੀ ਨੇ ਵੀ ਇਹੀ ਗੱਲ ਕਹੀ, ਕਹਿੰਦੀ, ਗੁਰਪ੍ਰੀਤ, ਕੱਲ੍ਹ ਨੂੰ ਮੇਰੇ ਮੰਮੀ ਡੈਡੀ ਨੂੰ ਕਹਾਂ ਕੁਛ ਦਿੱਤਾ ਨਹੀਂ, ਸਾਡੇ ਕੋਲ ਕੁਛ ਨਹੀਂ। ਕਹਿੰਦਾ, ਮੰਮਾ, ਮੈਨੂੰ ਕੁਛ ਨਹੀਂ ਚਾਹੀਦਾ, ਮੇਰੇ ਜਵਾਈ ਨੇ 50 ਲੱਖ ਲਾ ਕੇ ਮੇਰੀ ਧੀ ਮੰਗਾਈ।
ਮੈਕਸੀਕੋ ਸੈਨੇਗਾਲ ਨੂੰ ਵੀਜ਼ਾ ਲੱਗਾ ਮੈਕਸੀਕੋ ਤੋਂ।
ਹਾਏ ਹਾਏ।